ਸੋ ਇਸ ਵਕਤ ਤੁਸੀਂ ਤਸਵੀਰਾਂ ਵੇਖ ਰਹੇ ਹੋ ਸਮਾਣੇ ਤੋਂ। ਸੰਗਤ ਨੇ ਇਸ ਵਕਤ ਜਿਹੜਾ ਮੇਨ ਰੋਡ ਹੈ ਉਹ ਜਾਮ ਕਰ ਦਿੱਤਾ ਹੈ, ਕਿਉਂਕਿ ਪਿਛਲੇ 475 ਦਿਨਾਂ ਤੋਂ ਉੱਤੇ ਤੋਂ ਭਾਈ ਗੁਰਜੀਤ ਸਿੰਘ ਸਮਾਣਾ 400 ਫੁੱਟ ਉੱਚੇ ਟਾਵਰ ਦੇ ਉੱਤੇ ਬੈਠੇ ਸੀ, ਸਿਰਫ ਇਸ ਕਰਕੇ ਕਿ ਜਿਹੜੀਆਂ ਬੇਅਦਬੀਆਂ ਹੁੰਦੀਆਂ ਨੇ ਗ੍ਰੰਥਾਂ ਦੀਆਂ, ਚਾਹੇ ਉਹ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਹੋਣ, ਚਾਹੇ ਗੁਟਕਾ ਸਾਹਿਬ ਹੋਣ, ਚਾਹੇ ਸ਼੍ਰੀਮਦ ਭਗਵਤ ਗੀਤਾ ਹੋਵੇ, ਕੁਰਾਨ ਹੋਵੇ, ਬਾਈਬਲ ਹੋਵੇ, ਸਾਰੇ ਧਰਮਾਂ ਦੇ ਧਰਮ ਗ੍ਰੰਥਾਂ ਦੀ ਬੇਅਦਬੀਆਂ ਨੂੰ ਰੋਕਣ ਦੇ ਲਈ ਉਹ ਬੈਠੇ ਸੀ, ਲੇਕਿਨ ਕੋਈ ਹੱਲ ਨਹੀਂ ਲੱਗ ਰਿਹਾ। ਸੋ ਹੁਣ ਤੁਸੀਂ ਵੇਖ ਰਹੇ ਹੋ ਮੇਨ ਰੋਡ ਜਿਹੜਾ ਬਿਲਕੁਲ ਜਾਮ ਕਰ ਦਿੱਤਾ ਹੈ।
ਸਰਕਾਰ ਆਏਗੀ ਸਾਡੇ ਕੋਲ, ਪਰ ਮੈਨੂੰ ਲੱਗਦਾ ਕਿ ਸਰਕਾਰ ਏਡੀ ਨਿਕੰਮੀ ਹੋ ਗਈ ਹੈ ਕਿ ਇਹਨਾਂ ਨੂੰ ਦੂਜੀ ਆਵਾਜ਼ ਸੁਣਦੀ ਨਹੀਂ।
ਐਸਪੀ ਸਾਹਿਬ ਖੜੇ ਨੇ, ਡੀਐਸਪੀ ਸਾਹਿਬ ਖੜੇ ਨੇ, ਮੈਂ ਇਹਨਾਂ ਨੂੰ ਵੀ ਪੁੱਛਣਾ ਚਾਹਣਾ ਵੀ ਆ ਜਿਹੜੀ ਜਿਨ੍ਹਾਂ ਦੀ ਜਿਹੜੀ ਸਰਕਾਰ ਆ, ਭਗਵੰਤ ਦੀ ਸਰਕਾਰ ਆ, ਇਹਦੇ ਕੇਜਰੀਵਾਲ ਨੂੰ ਜ਼ਰੂਰ ਪੁੱਛਿਓ, ਜਦੋਂ ਕੋਈ ਤੁਹਾਡੀ ਸਿਕਿਉਰਿਟੀ ਲੱਗੀ ਇਹਨਾਂ ਨਾਲ, ਵੀ ਅਸੀਂ ਪੰਜਾਬ ਦੇ ਵਾਸੀ ਆ। ਕੇਜਰੀਵਾਲ ਜਿਹੜਾ ਖੜਾ ਹੋ ਕੇ ਇਹ ਗੱਲ ਕਹਿੰਦਾ ਸੀਗਾ ਕਿ ਮੈਂ 24 ਘੰਟਿਆਂ 'ਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਦਾ ਇਨਸਾਫ ਦੇਊਂਗਾ। ਮਾੜਾ ਸਵਾਲ ਤਾਂ ਉਹਨੂੰ ਪੁੱਛਿਆ ਕਰੋ ਯਾਰ ਵੀਰ ਬਣ ਕੇ, ਤਨਖਾਹਾਂ ਤਾਂ ਤੁਸੀਂ ਸਾਡੀਆਂ ਲੈਂਦੇ ਹੋ, ਸਾਡਾ ਟੈਕਸ ਦਾ ਪੈਸਾ। ਜ਼ਰੂਰ ਉਹਨੂੰ ਸਵਾਲ ਪੁੱਛਿਓ। ਆ ਜਿੰਨਾ ਵੀ ਪ੍ਰਸ਼ਾਸਨ ਖੜਾ ਹੈ, ਕਿਉਂਕਿ ਇਹ ਜਿਹੜੇ ਪੋਲੀਟੀਕਲ ਲੋਕ ਨੇਗੇ, ਇਹ ਤਨਖਾਹ ਤੁਹਾਨੂੰ ਇਹ ਨਹੀਂ ਦਿੰਦੇ, ਟੈਕਸ ਦਾ ਪੈਸਾ ਸਾਡਾ, ਸਾਡੇ ਟੈਕਸ ਦੇ ਪੈਸੇ ਕਰਕੇ ਤੁਹਾਨੂੰ ਤਨਖਾਹਾਂ ਮਿਲਦੀਆਂ ਨੇਗੀਆਂ। ਇਸ ਕਰਕੇ ਇਹਨਾਂ ਨੂੰ ਪੁੱਛਿਓ ਵੀ ਜਦੋਂ ਤੁਸੀਂ ਸੱਤਾ ਦੇ ਵਿੱਚ ਆਏ ਸੀਗੇ, ਤੁਸੀਂ ਡਰਾਮਾ ਕੀਤਾ, ਅੱਜ ਤੁਸੀਂ ਉਸ ਜਿਹੜੇ ਵਾਅਦੇ ਤੋਂ ਕਿਉਂ ਭੱਜ ਗਏ? ਪਿਛਲੀ ਕਾਂਗਰਸ ਦੀ ਸਰਕਾਰ ਇਸ ਵਾਅਦੇ ਤੇ ਬਣੀ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਤੇ। ਇਸ ਕਰਕੇ ਇਹ ਜਿਹੜੇ ਸਰਕਾਰਾਂ ਬਣੀਆਂ ਨੇ, ਪਿਛਲੀਆਂ ਦੋ ਸਰਕਾਰਾਂ ਇਸ ਵਾਅਦੇ ਤੇ ਬਣੀਆਂ ਨੇਗੀਆਂ। ਮੈਂ ਪੰਜਾਬ ਦੇ ਲੋਕਾਂ ਨੂੰ, ਪੰਜਾਬ ਦੇ ਨੌਜਵਾਨਾਂ ਨੂੰ ਇਹੀ ਬੇਨਤੀ ਕਰਨਾ ਚਾਹੁੰਦਾ, ਜਿੰਨੇ ਵੀ ਤੁਸੀਂ ਪੰਜਾਬ ਦੇ ਵਿੱਚ ਵੱਸਦੇ ਹੋ, ਹੁਣ ਘਰਾਂ ਦੇ ਵਿੱਚ ਬੈਠਣ ਦਾ ਸਮਾਂ ਨਹੀਂ। ਸਾਡੀ ਸਿੱਧੂਪੁਰ ਜਥੇਬੰਦੀ, ਸਾਡੀਆਂ ਸਾਰੇ ਜਥੇਬੰਦੀਆਂ ਮੈਦਾਨ ਦੇ ਵਿੱਚ ਆ ਗਈਆਂ। ਇਸ ਜਿਹੜਾ ਮੋਰਚੇ ਨੂੰ ਹੁਣ ਵੱਡਾ ਕੀਤਾ ਜਾਊਗਾ। ਮੈਂ ਤਾਂ ਮੋਰਚੇ ਦੀ ਸਾਰੀ ਕਮੇਟੀ ਅੱਗੇ ਇਹ ਬੇਨਤੀ ਵੀ ਕਰਨਾ ਚਾਹੁੰਦਾ ਕਿ ਇਸ ਪ੍ਰੋਗਰਾਮ ਨੂੰ ਹੁਣ ਆਪਾਂ ਪਟਿਆਲੇ, ਚੰਡੀਗੜ੍ਹ, ਵੱਡੇ ਸੜਕਾਂ, ਵੱਡੇ ਰੋਡ ਰੋਕੀਏ। ਬਹੁਤ ਲੰਮਾ ਸਮਾਂ ਹੋ ਗਿਆ ਭਾਈ ਸਾਹਿਬ ਨੂੰ ਬੈਠਿਆਂ ਨੂੰ। ਇਹ ਇਕੱਲੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਲਈ ਨਹੀਂ ਬੈਠੇ, ਗੀਤਾ, ਕੁਰਾਨ, ਸਾਰੇ ਧਰਮਾਂ ਦੇ ਸਤਿਕਾਰ ਲਈ ਬੈਠੇ ਨੇਗੇ ਕਿ ਜਿਹੜੀਆਂ ਸਰਕਾਰਾਂ ਨੇਗੀਆਂ, ਹੁਣ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਨੇ ਕੀ ਕਰਨਾ? ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਜਿਵੇਂ ਕਿ ਬੀਬੀ ਰਜਿੰਦਰ ਕੌਰ ਭੱਠਲ ਦਾ ਜਿਹੜਾ ਬਿਆਨ ਆਇਆ ਸੀਗਾ, ਮੁੱਖ ਮੰਤਰੀ ਸੀ ਪੰਜਾਬ ਦੀ, ਇਹ ਸਾਰੇ ਹੀ ਪੰਜਾਬ ਦੇ ਮੁੱਖ ਮੰਤਰੀ ਇਹ ਕੁਝ ਕਰਦੇ ਨੇਗੇ ਵੋਟਾਂ ਦੇ ਸਮੇਂ। ਹੁਣ ਇਹਨਾਂ ਨੇ ਲੋਕਾਂ ਨੂੰ ਭੜਕਾਉਣਾ, ਹੁਣ ਬਹੁਤ ਕੁਝ ਕਰਨਾ ਇਹਨਾਂ ਨੇ। ਇਸ ਕਰਕੇ ਇਹ ਸਾਰੇ ਦੇ ਸਾਰੇ ਦਿੱਲੀ ਅੱਗੇ ਵਿਕੇ ਹੋਏ ਨੇਗੇ। ਸਾਡੀ ਜਿਹੜੀ ਵਿਧਾਨ ਸਭਾ, ਇਹ ਸਮਝ ਲਓ ਪੰਜਾਬ ਦੇ ਲੋਕ ਕਿ ਸਾਡੀ ਵਿਧਾਨ ਸਭਾ, ਸਾਡੇ ਪੰਜਾਬ ਦੇ ਲੋਕ ਨਹੀਂ ਉੱਥੇ ਬੈਠੇ। ਜੋ ਦਿੱਲੀ ਦੇ ਵਿੱਚ ਕਹਿੰਦੇ ਨੇਗੇ, ਜੋ ਦਿੱਲੀ ਵਾਲੇ ਕਹਿੰਦੇ ਨੇਗੇ, ਤਾਂ ਕਾਨੂੰਨ ਪਾਸ ਹੋ, ਨਹੀਂ ਹੁੰਦਾ। ਉਹ 400 ਫੁੱਟ ਉੱਚੇ ਟਾਵਰ ਲਈ ਕਾਹਦੇ ਲਈ ਬੈਠਾ? ਜਿਨ੍ਹਾਂ ਨੇ ਵਾਅਦਾ ਕੀਤਾ ਸੀਗਾ ਸਰਕਾਰਾਂ ਨੇ, ਸੈਸ਼ਨ ਬੁਲਾਇਆ, ਦੋ ਸਰਕਾਰਾਂ ਬਣੀਆਂ ਜਿਸ ਵਾਅਦੇ ਕਰਕੇ, ਤੁਸੀਂ ਉਹ ਉੱਥੇ ਨਹੀਂ ਅੱਜ ਇਕੱਠੇ ਹੋ ਰਹੇ। ਇਹ ਸਾਡੇ ਲਈ ਬੜੀ ਸ਼ਰਮ ਦੀ ਗੱਲ ਆ। ਜਿੰਨਾ ਵੀ ਮੀਡੀਆ ਬਹੁਤ ਘੱਟ ਆਇਆ। ਲਾਸਟ ਤੇ ਮੈਂ ਜਿਹੜਾ ਮੀਡੀਆ ਖੜਾ ਨਾ ਆ, ਬਾਈ ਥਲੀ ਵਰਗੇ ਜਿੰਨੇ ਵੀ ਖੜੇ ਨੇ, ਇਹ ਜਾਗਦੀਆਂ ਜ਼ਮੀਰਾਂ ਵਾਲੇ ਖੜੇ ਨੇ। ਪੰਜਾਬ ਦਾ ਸਾਰਾ ਮੀਡੀਆ ਬਕਾਊ ਆ। ਆਉਣ ਵਾਲੇ ਦਿਨਾਂ ਵਿੱਚ ਮੈਂ ਨਾਂ ਵੀ ਲੈਣਾ ਹੁੰਨਾ, ਉਹ ਮੀਡੀਆ ਨੇ ਕਦੇ ਖਬਰ ਨਹੀਂ ਲਾਈ। 2-2 3-3 ਕਰੋੜ ਰੁਪਈਆ ਸਰਕਾਰ ਤੋਂ ਪ੍ਰਧਾਨ ਜੀ ਐਦਾਂ ਦਾ ਲੈ ਰਹੇ ਨੇ, 3-3 ਕਰੋੜ ਰੁਪਈਆ। ਐਡੀ ਸ਼ਰਮ ਦੀ ਗੱਲ ਆ। ਸਾਰੇ ਗਿਣਵੇਂ ਚੁਣਵੇਂ ਪੱਤਰਕਾਰ ਪਹੁੰਚੇ ਹੋਏ ਨੇਗੇ। ਕੋਈ ਤਾਂ ਲੋਕਾਂ ਦੀ ਗੱਲ ਕਰੋ, ਡੁੱਬ ਕੇ ਮਰ ਜਾਓ। ਜਿੱਡੀਆਂ ਆਪਾਂ ਸੜਕਾਂ ਵੀ ਰੋਕਾਂਗੇ, ਇਹ ਤੋਂ ਅੱਜ ਵੱਡੇ ਮੇਨ ਹਾਈਵੇ ਵੀ ਰੋਕਾਂਗੇ, ਚੰਡੀਗੜ੍ਹ ਪਟਿਆਲਾ ਹਾਈਵੇ ਵੀ ਰੋਕਾਂਗੇ।
ਸਤਿ ਸ੍ਰੀ ਅਕਾਲ। ਸੋ ਬਿਲਕੁਲ ਜਦੋਂ ਤੱਕ ਪੰਜਾਬੀ ਘਰਾਂ ਚੋਂ ਨਾ ਨਿਕਲੇ, ਗੱਲ ਸਿਰੇ ਨਹੀਂ ਜੇ ਲੱਗਣੀ।